ਨਾ ਉਹ ਘਸੁੰਨ ਮਾਰਦਾ ਏ, ਨਾ ਲੱਤ ਮਾਰਦਾ ਏ, ਜਦੋਂ ਮਾਰਦਾ ਏ ਬੰਦੇ ਦੀ ਮੱਤ ਮਾਰਦਾ ਏ। ਇਹਨਾਂ ਦੀ ਮੱਤ ਮਾਰੀ ਗਈ ਸੀ। ਜਗਤਾਰ ਸਿੰਘ ਹਵਾਰਾ ਨੂੰ ਅੱਤਵਾਦੀ ਦੱਸਦੇ ਸੀ, ਬੰਦੀ ਸਿੰਘਾਂ ਨੂੰ ਅੱਤਵਾਦੀ ਦੱਸਦੇ ਸੀ, ਗੁਰੂ ਸਾਹਿਬ ਦੀ ਬੇਅਦਬੀ ਦਾ ਇਨਸਾਫ ਲੈਣ ਲਈ ਬੈਠੇ ਸਿੰਘਾਂ ਨੂੰ ਵਿਹਲੇ ਦੱਸਦੇ ਸੀ। ਕਹਿੰਦੇ ਸੀ ਦੁਕਾਨਾਂ ਚੱਲ ਗਈਆਂ, ਖੀਰਾਂ ਪੱਕਦੀਆਂ ਨੇ, ਲੋਕੀ ਖਾ ਕੇ ਮੁੜ ਜਾਂਦੇ ਨੇ, ਦੁਕਾਨ ਚਲਾ ਲਈ ਇਹਨਾਂ ਨੇ। ਹੁਣ ਇਹਨਾਂ ਨੂੰ ਗੁਰੂ ਸਾਹਿਬ ਪੁੱਛੇ ਵੀ ਕਿਹੜੀ ਦੁਕਾਨ ਚਲਾਈ ਹੈ ਤੁਸੀਂ, ਹੁਣ ਤੁਹਾਡੀ ਦੁਕਾਨ ਚੱਲਦੀ ਏ? ਹੈਂ, ਗੁਰੂ ਸਾਹਿਬ ਦੀ ਗੋਲਕ ਦਾ ਕਰੋੜਾਂ ਰੁਪਈਆ ਜਾ ਕੇ ਨਾ ਧਰਨਿਆਂ ਤੇ ਉਜਾੜੀ ਜਾਂਦੇ ਨੇ। ਹੈਂ, ਜਦੋਂ ਇਨਸਾਫ ਮੰਗਦੇ ਸੀ, ਇਹ ਪੀੜ ਪਤਾ ਕਿਹਨੇ ਪਾਈ ਹੈ? ਧਰਨ ਪਾਈ ਹੈ ਨਾ, ਇਹ ਧਰਨ ਧਿਆਨ ਸਿੰਘ ਮੰਡ ਨੇ ਪਾਈ ਹੈ ਤੁਹਾਡੇ, ਉਹਨੇ ਜੜ੍ਹਾਂ ਪੱਟੀਆਂ ਨੇ, ਕਿਉਂਕਿ ਗੁਰੂ ਸਾਹਿਬ ਨੇ ਆਪਦੀ ਆਪਦੀ ਬਲੀਦਾਨ ਦਿੱਤਾ ਹੈ, ਗੁਰੂ ਸਾਹਿਬ ਨੇ ਆਪਦੀ ਕੁਰਬਾਨੀ ਦਿੱਤੀ ਹੈ, ਠੀਕ ਹੈ ਨਾ।